ਲਓ ਜੀ ਦੋਸਤੋ, ਆਹ ਦੇਖੋ ਫਲ ਇਹ, ਆਹ ਦੇਖੋ ਕਿੱਦਾਂ, ਦੇਖੋ ਰਸੀਲਾ, ਆਹ ਦੇਖੋ ਐਦਾਂ ਇਹਦੇ ਵਿੱਚ ਦੋਸਤੋ ਰਸਾ ਚੋਂਦਾ। ਆਹ ਦੇਖੋ, ਆਹ ਦੇਖੋ ਇਹ ਰਸੀਲਾ ਇੰਨਾ ਫਲ ਵਾ, ਆਹ ਦੇਖੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਦੁਨੀਆ ਦੇ ਵਿੱਚ ਸਭ ਤੋਂ ਤਾਕਤਵਰ ਫਲ ਹੈਗਾ ਕੀਵੀ। ਤੇ ਦੂਜੀ ਗੱਲ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਨਾ, ਪਹਿਲਾਂ ਇਹ ਫਲ ਦੇ ਉੱਪਰ ਨਿਗਾਹ ਮਾਰੋ ਤੇ ਹੁਣ ਮੈਂ ਅੱਜ ਤੁਹਾਡੇ ਕੰਮ ਦੀਆਂ ਗੱਲਾਂ ਦੱਸਾਂ। ਜਿਹੜੇ ਬੰਦੇ ਬਾਈ ਸ਼ਰਾਬ ਪੀਂਦੇ ਆ ਨਾ, ਪੱਚੀ ਐਮ ਐਲ ਸ਼ਰਾਬ ਤੁਹਾਨੂੰ ਤੁਹਾਡਾ ਲੀਵਰ ਜਿਹੜਾ ਨਾ ਇੱਕ ਘੰਟਾ ਲਾ ਦਿੰਦਾ ਉਹਨੂੰ ਉਹਦੀ ਜ਼ਹਿਰ ਕੱਢਣ ਨੂੰ। ਤੇ ਬਾਈ ਜਿਹੜੇ ਸ਼ਰਾਬ ਨਾ ਦੇਖ ਲਓ ਭਈ ਬੋਤਲ ਬੋਤਲ ਪੀਂਦੇ ਆ, ਉਹ ਤੁਹਾਡਾ ਲੀਵਰ ਤਾਂ ਉਸੇ ਕੰਮ ਤੇ ਰਹਿੰਦਾ, ਬਾਕੀ ਦਾ ਖਾਣਾ ਪੀਣਾ ਛੱਡੋ। ਤੇ ਹੁਣ ਆਹ ਜਿਹੜੇ ਬਾਈ ਫਰੂਟ ਆ ਨਾ, ਜਿਹੜਾ ਲੱਗਾ ਹੈ ਫਰੂਟ, ਇਸ ਫਰੂਟ ਨੂੰ ਖਾ ਲਿਓ ਇੱਕ ਹਫ਼ਤਾ ਦੱਬ ਕੇ, ਜਿਹਨਾਂ ਦੇ ਲੀਵਰ ਘੱਟ ਕੰਮ ਕਰਦੇ ਆ, ਮੂੰਹ ਤੇ ਸੋਜਸ਼ ਆ ਤੇ ਸਰੀਰ ਸੁੱਜ ਜਾਂਦਾ, ਮਤਲਬ ਕਿ ਤੁਹਾਡਾ ਲੀਵਰ ਘੱਟ ਕੰਮ ਕਰਦਾ, ਮੋਟਾਪਾ ਜਿਹਨਾਂ ਨੂੰ ਹੋ ਜਾਂਦਾ। ਇਸ ਕਰਕੇ ਬਾਈ ਇਸ ਫਲ ਨੂੰ ਨਾ ਛੱਡਣਾ ਨਹੀਂ, ਜਿੱਥੇ ਮਰਜ਼ੀ ਦਿਖ ਜਾਏ। ਤੇ ਮੈਂ ਕਹਿੰਦਾ ਇਹਨੂੰ ਤੋੜ ਕੇ, ਇਹਨੂੰ ਬਾਜ਼ਾਰ ਚੋਂ ਖਰੀਦ ਕੇ ਜਿੱਥੋਂ ਮਰਜ਼ੀ ਮਿਲੇ ਇਹ ਜ਼ਰੂਰ ਖਾਣਾ, ਕਿਉਂਕਿ ਇਹਦੇ ਨਾਲ ਤੁਹਾਡਾ ਜਿਹੜਾ ਲੀਵਰ ਆ ਨਾ, ਤੁਹਾਡਾ ਪਾਚਨ ਸ਼ਕਤੀ ਤੁਹਾਡੀ ਬਾਬਿਓ ਐਨ ਪੂਰੀ ਨਾ ਦੁਬਾਰਾ ਜਿੱਦਾਂ ਰਿਪੇਅਰ ਕਰ ਦੇਣੀ, ਜਿੱਦਾਂ ਨਾ ਉਹ ਰੋਬੋਟ ਆਪਣੀਆਂ ਨਾ ਮਸ਼ੀਨਰੀ ਰਿਪੇਅਰ ਕਰਦਾ, ਐਦਾਂ ਰਿਪੇਅਰ ਕਰਦਾ ਇਹ ਫਰੂਟ। ਇਹਦੇ ਵਿੱਚ ਸਰਚ ਕਰ ਲਿਓ ਮਾੜੇ ਜਿਹਾ ਗੂਗਲ ਦੇ ਉੱਪਰ ਕਿਹੜੇ ਕਿਹੜੇ ਵਿਟਾਮਿਨ ਪਾਏ ਜਾਂਦੇ ਆ, ਜੋ ਇਹਦੇ 'ਚ ਆ ਨਾ ਉਹ ਤੁਹਾਨੂੰ ਕਿਸੇ ਹੋਰ ਫਰੂਟ ਦੇ ਵਿੱਚ ਨਹੀਂ ਮਿਲਣਾ। ਮੈਂ ਜਿਵੇਂ ਹਮੇਸ਼ਾ ਕਹਿੰਦਾ ਹੁੰਦਾ, ਹਰ ਇੱਕ ਚੀਜ਼ ਦੀ, ਹਰ ਇੱਕ ਬੰਦੇ ਦੀ ਆਪੋ ਆਪਣੀ ਖਾਸੀਅਤ ਆ। ਜਿਹੜਾ ਪਰਮਾਤਮਾ ਨੇ ਇਸ ਧਰਤੀ ਦੇ ਉੱਪਰ ਬੰਦਾ ਭੇਜਤਾ ਜਾਂ ਫਰੂਟ ਭੇਜਤਾ, ਉਹਦੇ ਵਿੱਚ ਜਿਹੜੇ ਗੁਣ ਆ ਨਾ ਉਹ ਕਿਸੇ ਹੋਰ 'ਚ ਨਹੀਂ ਮਿਲਣਗੇ। ਇਸੇ ਲਈ ਤੁਹਾਨੂੰ ਇਹ ਇਹ ਜਿਹੜਾ ਫਰੂਟ ਆ ਖਾਣਾ ਚਾਹੀਦਾ ਇਸ ਵਾਰ। ਤੇ ਇਸ ਵਾਰ ਬਾਈ ਇਹ ਬਸ ਪੰਜ ਦਸ ਦਿਨ ਲਈ ਆਂਦਾ ਆਪਣੇ ਕਹਿ ਲਓ ਵੀ ਬਾਜ਼ਾਰ ਦੇ ਵਿੱਚ, ਸਾਡੇ ਭਾਰਤ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ। ਇਹ ਚਾਈਨਾ ਤੋਂ ਆ ਕੇ ਇੱਥੇ ਆ ਗਿਆ ਤੇ ਹੁਣ ਇਹ ਪੱਕ ਗਿਆ। ਤੁਸੀਂ ਦੋਸਤਾਂ ਨੇ ਸਾਰਿਆਂ ਨੇ ਕਿਹਾ ਸੀਗਾ ਬਾਈ ਜਦੋਂ ਇਹ ਪੱਕ ਜਾਊਗਾ ਸਾਨੂੰ ਇਹਨੂੰ ਜ਼ਰੂਰ ਦਿਖਾ ਲਿਓ। ਇਹ ਹੈਗਾ ਬਾਈ ਲਗਾਠ, ਤੇ ਲਗਾਠ ਦੇ ਵਿੱਚ ਜਿਹੜੇ ਜਿਹੜੇ ਵਿਟਾਮਿਨ ਪਾਏ ਜਾਂਦੇ ਆ ਨਾ, ਤੇ ਉਹ ਕਿਸੇ ਹੋਰ ਦੇ ਵਿੱਚ ਨਹੀਂ ਆ। ਤੇ ਹੁਣ ਮੈਂ ਜੇ ਕਰਾਂ ਦੇਖੋ ਤੋੜਾਂ ਕਿ ਤਾਜ਼ਾ ਤਾਜ਼ਾ ਇਹਨੂੰ ਤੇ ਤੋੜ ਕੇ ਤੁਹਾਨੂੰ ਦਿਖਾਵਾਂ। ਤੋੜਨ ਨੂੰ ਨਾ ਆਹ ਦੇਖੋ ਐਦਾਂ ਦੀ ਇਹ ਚੀਜ਼ ਆ ਬਾਈ, ਤੇ ਇਸ ਨੂੰ ਖਾਓਗੇ ਖੱਟਾ ਮਿੱਠਾ ਆ। ਤੇ ਹਜੇ ਇਹਦਾ ਸਾਈਜ਼ ਆ ਜਿਹੜਾ ਥੋੜਾ ਛੋਟਾ ਆ, ਕਿਉਂਕਿ ਹਜੇ ਅਸੀਂ ਇਹਨੂੰ ਅੱਧ ਕੱਚਾ ਜਿਹਾ ਕਹਿ ਸਕਦੇ ਤੋੜਿਆ ਵੀ ਤੁਹਾਨੂੰ ਦਿਖਾਲਣ ਨੂੰ। ਤੇ ਇਹ ਘੱਟੋ ਘੱਟ ਇੰਨਾ ਕੁ ਹੋਣਾ ਤੇ ਵਿੱਚ ਗਿਟਕ ਜਿੱਡਾ ਇਹ ਉੱਪਰ ਦੀ ਨਾ ਉੱਡੀ ਵਿੱਚੋਂ ਇਹਦੇ ਗਿਟਕ ਨਿਕਲਣੀ ਆ, ਤੇ ਇਹ ਰਸੀਲਾ ਹੁੰਦਾ ਤੇ ਤੁਹਾਡਾ ਵਜਨ ਘਟਾਊਗਾ। ਤੇ ਦੂਜੀ ਗੱਲ ਆਹ ਜਿਹੜੀ ਲੱਕੜੀ ਹੈ ਨਾ, ਇਹ ਵੀ ਇਹਦੀ ਵੇਸਟ ਨਹੀਂ ਜਾਂਦੀ, ਇਹ ਵੀ ਹਰਬਲ ਚਾਹ ਦੇ ਵਿੱਚ ਪੈਂਦੀ ਹੈ। ਹਰਬਲ ਚਾਹ ਦੇ ਵਿੱਚ ਆਹ ਜਿਹੜੀ ਲੱਕੜੀ ਹੈ ਇਹਦੀ, ਤੁਸੀਂ ਇਹ ਦੇਖ ਲਓ ਵੀ ਕਿੰਨਾ ਗੁਣਕਾਰੀ ਹੋਊਗਾ। ਤੇ ਤੁਹਾਡਾ ਵਜਨ, ਤੁਹਾਡਾ ਜਿਹੜਾ ਗੁਰਦੇ ਆ, ਤੁਹਾਡੇ ਹੋਰ ਪਾਚਨ ਸ਼ਕਤੀ ਆ, ਕਿੰਨੀ ਤਰ੍ਹਾਂ ਦੀਆਂ ਤੁਹਾਡੀਆਂ ਬਿਮਾਰੀਆਂ ਨੂੰ ਦੂਰ ਕਰਦਾ। ਇਹਦੇ ਵਿੱਚ ਵਿਟਾਮਿਨ, ਕਾਪਰ ਹੋਇਆ, ਕੈਲਸ਼ੀਅਮ ਹੋਇਆ, ਜ਼ਿੰਕ ਹੋਇਆ, ਸਲਫਰ ਹੋਇਆ, ਲੋਹਾ ਹੋ ਗਿਆ ਬਾਬਿਓ, ਪਤਾ ਨਹੀਂ ਇਦਾਂ ਦੇ ਕਿੰਨੇ ਕੁ ਇਹਦੇ ਵਿੱਚ ਵਿਟਾਮਿਨ ਆ। ਤੇ ਇਸ ਕਰਕੇ ਲਗਾਠ ਇਹਨੂੰ ਕਹਿੰਦੇ ਆ। ਦੇਖਣ ਨੂੰ ਇਹ ਅੰਬ ਵਰਗਾ ਲੱਗਦਾ, ਪਰ ਇਹ ਅੰਬ ਨਹੀਂ ਹੈਗਾ, ਛੋਟਾ ਐਨ ਪੀਲੇ ਰੰਗ ਦਾ ਹੈ। ਤੇ ਹੁਣ ਥੋੜੇ ਦਿਨਾਂ ਤੇ ਬਾਅਦ ਇਹਨਾਂ ਰੰਗ ਇਹਦਾ ਬਦਲਣ ਲੱਗ ਪੈਣਾ, ਸੰਗਤਰੀ ਜਿਹਾ ਹੋ ਜਾਣਾ। ਜਦੋਂ ਇਹ ਸੰਗਤਰੀ ਜਿਹਾ ਹੋ ਜਾਏ ਸਮਝ ਲਓ ਉਸ ਵੇਲੇ ਰਸੀਲਾ ਹੋ ਜਾਂਦਾ ਐਨ ਬਿਲਕੁਲ।
ਜਿਹਨੂੰ ਖੱਟ ਮਿੱਠਾ ਹੋ ਜਾਂਦਾ। ਤੇ ਤੁਸੀਂ ਆਪਣੇ ਬੱਚਿਆਂ ਨੂੰ ਤੇ ਆਪ ਜ਼ਰੂਰ ਖਾਣਾ, ਕਿਉਂਕਿ ਲੀਵਰ ਆ ਨਾ ਜਿਹੜਾ ਲੀਵਰ, ਤੇ ਇਹਦੀ ਇੰਨੀ ਸਫਾਈ ਕਰਦਾ ਇਹ, ਕਿਉਂਕਿ ਲੀਵਰ ਤੋਂ ਹੀ ਕੰਮ ਸ਼ੁਰੂ ਹੁੰਦਾ। ਮੈਂ ਤਾਂ ਹੀ ਕਿਹਾ ਕਿ ਜਿਹੜੇ ਬੰਦੇ ਦਾਰੂ ਪੀਂਦੇ ਆ ਨਾ, ਪੱਚੀ ਐਮ ਐਲ ਦੇ ਜਿਹੜੀ ਸ਼ਰਾਬ ਆ ਉਹਦੀ ਨਾ ਜ਼ਹਿਰ ਕੱਢਣ ਨੂੰ ਇੱਕ ਘੰਟਾ ਲੱਗਦਾ ਲੀਵਰ ਨੂੰ। ਤੇ ਜਿਹੜੇ ਬੰਦੇ ਦੇਖ ਲਓ ਪਈਆ ਅਧੀਆ ਪੀ ਲੈਂਦੇ ਨਾ ਰੋਜ਼, ਤੇ ਉਹਨੂੰ ਕਿੰਨਾ ਲੀਵਰ ਤਾਂ ਤੁਹਾਡਾ ਫਿਰ ਰੋਟੀ ਛੱਡੋ ਵੀ ਉਹ ਤਾਂ ਦਾਰੂ ਕੱਢਣ 'ਚ ਲੱਗਾ ਹੁੰਦਾ। ਸੋ ਉਹਦੇ ਉੱਪਰ ਨਾ ਆਹ ਘੱਟੋ ਘੱਟ ਵੀ ਚ ਕਹਿ ਸਕਦੇ ਆ ਵੀ ਚਾਰ ਸੌ ਪਰਸੈਂਟ ਕੰਮ ਕਰਦਾ ਇਹ, ਚਾਰ ਸੌ ਪਰਸੈਂਟ ਤੇਜ਼ੀ ਦੇ ਨਾਲ। ਸੋ ਇਹ ਫਰੂਟ ਆ ਬਈ, ਇਹ ਸਾਨੂੰ ਟੌਨਿਕ ਜਿਹੜੇ ਪਰਮਾਤਮਾ ਨੇ ਦਿੱਤੇ ਆ ਨਾ, ਇਹ ਤੋਂ ਵੱਡੀ ਚੀਜ਼ ਕੋਈ ਹੈ ਨਹੀਂ। ਦਵਾਈਆਂ ਦਵੂਈਆਂ ਬਾਅਦ ਵਿੱਚ ਅਸੀਂ ਤਾਂ ਖਾਣ ਜਾਂਦੇ ਹਾਂ ਕਿਉਂਕਿ ਅਸੀਂ ਇੱਦਾਂ ਦੇ ਵਿਟਾਮਿਨ ਮਿਸ ਕਰਦੇ ਹਾਂ, ਅਸੀਂ ਆਪ ਖਾਂਦੇ ਨਹੀਂ ਜਾਂ ਸਾਨੂੰ ਮਿਲਦੇ ਨਹੀਂ ਜਾਂ ਅਸੀਂ ਟੋਲਦੇ ਨਹੀਂ, ਇਹ ਚੀਜ਼ਾਂ ਹੋ ਜਾਂਦੀਆਂ। ਔਰ ਬਾਅਦ ਵਿੱਚ ਜਦੋਂ ਅਸੀਂ ਦਵਾਈਆਂ ਲੱਭਣ ਜਾਂਦੇ ਹਾਂ, ਸਾਨੂੰ ਸਾਰੇ ਸ਼ਹਿਰ ਦੇ ਵਿੱਚੋਂ ਸਾਰੀਆਂ ਦਵਾਈਆਂ ਮਿਲ ਜਾਂਦੀਆਂ ਕਿਉਂਕਿ ਡਾਕਟਰ ਲਿਖ ਕੇ ਦਿੰਦਾ ਸਾਨੂੰ। ਸੋ ਡਾਕਟਰ ਦੇ ਲਿਖਣ ਤੋਂ ਪਹਿਲਾਂ ਪਹਿਲਾਂ ਆਪਣੇ ਫਰੂਟ, ਆਪਣੀ ਡਾਈਟ ਦੇ ਵਿੱਚ ਫਰੂਟ ਐਡ ਕਰ ਲਓ। ਤੇ ਆਹ ਲਗਾਠ ਹੈ ਬਾਈ, ਆਪਣੇ ਘਰ ਬੂਟੇ ਲਾ ਲਓ ਪੰਜ ਸੱਤ ਲਿਆ ਕੇ। ਬੂਟੇ ਨਹੀਂ ਲਾਣੇ ਤਾਂ ਬਾਜ਼ਾਰ ਚੋਂ ਲਿਆਇਓ, ਬਾਜ਼ਾਰ ਚੋਂ ਮਿਲਣਾ ਬਹੁਤ ਮੁਸ਼ਕਲ ਆ ਪਰ, ਕਿਉਂਕਿ ਇਹ ਸਾਰੀਆਂ ਦੁਕਾਨਾਂ ਤੇ ਨਹੀਂ ਹੁੰਦਾ। ਸੋ ਧੰਨਵਾਦ ਆ ਦੋਸਤੋ, ਇੱਦਾਂ ਦਾ ਹੁੰਦਾ ਤੁਸੀਂ ਕੇ ਹੋਏ ਦੀ ਤੁਹਾਨੂੰ ਤਸਵੀਰ ਦਿਖਾਈ ਆ ਦੋਸਤੋ, ਇਹ ਤੁਹਾਡੇ ਕਰਕੇ। ਤੇ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਚੰਗੀ ਲੱਗੀ ਹੋਵੇ, ਸ਼ੇਅਰ ਕਰਨਾ, ਕਿਉਂਕਿ ਤੁਹਾਨੂੰ ਜਿਹੜੀਆਂ ਚੀਜ਼ਾਂ ਅਸੀਂ ਉਹ ਲੱਭ ਕੇ ਲਿਆਉਂਦੇ ਜਿਹੜੀਆਂ ਕੋਈ ਨਹੀਂ ਦੱਸੂਗਾ ਵੀ ਇਸ ਇਹਨੂੰ ਫਰੂਟ ਨੂੰ ਆਪਾਂ ਖਾਣਾ ਕਿਉਂ, ਇਸ ਫਰੂਟ ਦੇ ਵਿੱਚ ਕੀ ਕਾਰਨ ਆ ਜਿਹੜਾ ਆਪਾਂ ਕਾਹਤੇ ਖਾਈਏ ਇਹਨੂੰ, ਸਾਨੂੰ ਇਹਦਾ ਬੈਨੀਫਿਟ ਕੀ ਆ। ਸੋ ਬੈਨੀਫਿਟ ਦੇ ਪਤਾ ਹੋਣਗੇ ਤਾਂ ਸਾਨੂੰ ਅਸੀਂ ਸਪੈਸ਼ਲ ਫਰੂਟ ਲੱਭਣ ਜਾਵਾਂਗੇ ਜੋ ਸਾਡੇ ਲਈ ਸਾਡੀ ਸਿਹਤ ਦੇ ਅਕੋਰਡਿੰਗ ਸਾਨੂੰ ਸੂਟ ਬੈਠਦਾ ਹੋਵੇ। ਸੋ ਬਾਈ ਇਹ ਸਮਝ ਲਿਓ ਦਵਾਈ ਤੋਂ ਵੀ ਉੱਪਰ ਆ, ਜ਼ਰੂਰ ਖਾਇਓ। ਧੰਨਵਾਦ, ਸਤਿ ਸ਼੍ਰੀ ਅਕਾਲ।